ਪਿੰਡ ਆਹਲੂਪੁਰ ਵਿਖੇ ਸੰਤ ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ ਅਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਠੰਡੇ ਮਿੱਠੇ ਜਲ ਅਤੇ ਮਿੱਠੇ ਚੌਲਾਂ ਦੇ ਲੰਗਰ ਲਗਾਏ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਰ ਸੇਵਾ ਭੂਰੀ ਵਾਲੇ ਸ੍ਰੀ ਅੰਮ੍ਰਿਤਸਰ ਸਾਹਿਬ, ਜਥੇਦਾਰ ਬਾਬਾ ਕਸ਼ਮੀਰ ਸਿੰਘ, ਬਾਬਾ ਸੁਖਵਿੰਦਰ ਸਿੰਘ ਜੀ ਭੂਰੀ ਵਾਲੇ ਅਤੇ ਗੁਰਦੁਆਰਾ ਸੰਤ ਮੰਡਲ ਆਹਲੂਪੁਰ ਵੱਲੋਂ ਅਤੇ ਇਲਾਕਿਆਂ ਨਿਵਾਸੀ ਪਿੰਡ ਆਹਲੂਪੁਰ ਦੀ ਸਾਧ ਸੰਗਤ ਵੱਲੋਂ ਜੋ ਇਹ ਅੱਜ ਛਬੀਲ ਲਾਈ ਗਈ ਹੈ, ਜਿਵੇਂ ਕਿ ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹੀਦੀ ਆ ਰਹੀ ਹੈਗਾ ਦਸ ਤਰੀਕ ਨੂੰ, ਉਹਨਾਂ ਦੇ ਸਬੰਧ ਵਿੱਚ ਇਹ ਮਹੀਨਾ ਰੋਜ਼ ਹਰ ਦੀ ਤਰ੍ਹਾਂ ਛਬੀਲਾਂ ਰੋਜ਼ ਚੱਲਦੀਆਂ। ਸੋ ਅੱਜ ਅਸੀਂ ਵੀ ਇਸ ਗਰਮੀ ਦੇ ਮੌਸਮ ਨੂੰ ਦੇਖਦੇ ਹੋਏ ਅੱਜ ਗੁਰੂ ਅਰਜਨ ਦੇਵ ਮਹਾਰਾਜ ਦੇ ਜਿਹੜੇ ਦਿਨ ਚੱਲ ਰਹੇ ਆ, ਉਹਨਾਂ ਨੂੰ ਮੁੱਖ ਰੱਖਦੇ ਹੋਏ ਅੱਜ ਇੱਥੇ ਛਬੀਲ ਲਾਈ ਆ। ਸੋ ਸਾਰੀਆਂ ਸੰਗਤਾਂ, ਪਿੰਡ ਆਹਲੂਪੁਰ ਦੀਆਂ ਸੰਗਤਾਂ, ਲਾਗੇ ਲਾਗੇ ਦੀਆਂ ਸੰਗਤਾਂ, ਜਿੰਨੀਆਂ ਨੇ ਸੇਵਾ ਕੀਤੀ ਆ ਮਾਇਆ ਦੀ, ਖੰਡ ਦੀ, ਘਿਓ ਦੀ, ਸਾਰੀਆਂ ਸੰਗਤਾਂ ਨੂੰ ਮਹਾਰਾਜ ਚੜ੍ਹਦੀਆਂ ਕਲਾ ਰੱਖੇ, ਦਿਨ ਦੁਗਣੀ ਰਾਤ ਚੌਗਣੀ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।